ਇਸ ਸਾਲ ਦਾ ਬੋਰਡ ਕਲਾਸ ਦਾ ਔਰ ਆਪਣੇ ਸਕੂਲ ਦੇ ਚਾਰ ਬੱਚੇ ਜਿਹੜੇ ਨੇ ਔਰ ਜਿਹੜੇ
ਸੁਪਨੇ ਵਿੱਚ ਹੀ ਸੋਚੀ ਜਾ ਸਕਦੀ ਹੈ। ਸਕੂਲ ਇੱਕ ਇੱਕ ਮੈਰਿਟ ਨੂੰ ਤਰਸਦੇ ਨੇ।
ਮੈਂ ਸਤਪਾਲ ਸੋਢੀ, ਪ੍ਰਿੰਸੀਪਲ, ਪੀ.ਐਮ ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਜੰਡਿਆਲਾ ਤੋਂ ਬੜੀ ਖੁਸ਼ੀ ਤੇ ਮਾਣ ਨਾਲ ਇਹ ਗੱਲ ਕਹਿ ਰਿਹਾ ਹਾਂ ਕਿ ਅੱਜ ਦੇ ਪਲੱਸ 2 ਦੇ 12ਵੀਂ ਦੇ ਬੋਰਡ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਰਿਜ਼ਲਟ ਦੇ ਵਿੱਚ ਮੇਰੇ ਸਕੂਲ ਦੇ ਚਾਰ ਬੱਚਿਆਂ ਨੇ ਮੈਰਿਟਾਂ ਹਾਸਲ ਕੀਤੀਆਂ ਨੇ ਔਰ ਇਹ ਸਾਰਾ ਕੁਝ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਮੈਮ ਗੁਰਿੰਦਰਜੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ ਹੇਠ ਤੇ ਮੇਰੇ ਸਕੂਲ ਦੀ ਟੀਚਰਸ ਦੀ ਟੀਮਸ ਨੇ ਤੇ ਬੱਚਿਆਂ ਦੀ ਮਿਹਨਤ ਨੇ ਤੇ ਬੱਚਿਆਂ ਦੇ ਪੇਰੈਂਟਸ ਦੇ ਸਦਕਾ ਅਸੀਂ ਅਚੀਵਮੈਂਟ ਕੀਤੀ ਹੈ ਕਿ ਮੇਰੇ ਸਕੂਲ ਦੇ ਚਾਰ ਬੱਚੇ ਜਿਹੜੇ ਨੇ ਉਹ ਮੈਰਿਟ ਵਿੱਚ ਆਏ ਨੇ। ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਪੇਰੈਂਟਸ ਨੂੰ, ਮੈਂ ਪੂਰੇ ਸਕੂਲ ਦੇ ਸਟਾਫ ਨੂੰ ਬਹੁਤ ਮੁਬਾਰਕਬਾਦ ਦਿੰਦਾ ਆ ਕਿ ਇਹ ਅੱਜ ਖੁਸ਼ੀ ਦਾ ਦਿਨ ਅੱਜ ਆਇਆ ਹੈ ਕਿ ਸਾਡੇ ਸਕੂਲ ਦੇ ਵਿੱਚ ਇਹ ਜੋ ਸਾਡੇ ਸਕੂਲ ਦੇ ਇਤਿਹਾਸ ਦੇ ਵਿੱਚ ਇਹ ਇੱਕ ਮੀਲ ਪੱਥਰ ਹੈ ਕਿ ਅਸੀਂ ਇੱਕ ਨਹੀਂ ਚਾਰ ਪੋਜੀਸ਼ਨਾਂ ਲੈ ਕੇ ਸਕੂਲ ਦਾ ਜਿਹੜਾ ਨਾਮ ਆ ਇਲਾਕੇ ਵਿੱਚ, ਜ਼ਿਲ੍ਹੇ ਵਿੱਚ ਰੋਸ਼ਨ ਕੀਤਾ ਆ। ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਆ ਕਿ ਅੱਗੇ ਤੋਂ ਵੀ ਮੇਰੇ ਜਿਹੜੇ ਸਕੂਲ ਦੇ ਬੱਚੇ ਨੇ ਹੋਰ ਮਿਹਨਤ ਕਰਕੇ ਇਸੇ ਤਰ੍ਹਾਂ ਪੋਜੀਸ਼ਨਾਂ ਹਾਸਲ ਕਰਨਗੇ। ਸੋ ਸਾਰਿਆਂ ਦਾ thank you, ਜੈ ਹਿੰਦ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ, ਜਿਨ੍ਹਾਂ ਵਿੱਚੋਂ ਚਾਰ ਬੱਚੇ ਸਾਡੇ ਜਿਹੜੇ ਆ ਮੈਰਿਟ ਲਿਸਟ ਵਿੱਚ ਆਏ ਆ ਔਰ ਜ਼ਿਲ੍ਹਾ ਜਲੰਧਰ ਦੇ ਵਿੱਚ ਜਿਹੜਾ ਇਹਨਾਂ ਬੱਚਿਆਂ ਨੇ ਟੌਪ ਕੀਤਾ ਆ, ਮੈਂ ਪ੍ਰਿੰਸੀਪਲ ਜੀ ਨੂੰ ਔਰ ਸਕੂਲ ਦੇ ਸਟਾਫ ਨੂੰ ਔਰ ਬੱਚਿਆਂ ਨੂੰ, ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆ, ਕਿਉਂਕਿ ਇਹ ਸਾਡਾ ਮੰਜਕੀ ਦਾ ਜਿਹੜਾ ਸਕੂਲ ਆ, ਔਰ ਬਹੁਤ ਹੀ ਵਿਲੱਖਣ ਇਹਦੇ ਵਿੱਚ ਜਿਹੜੀਆਂ ਬੱਚਿਆਂ ਨੂੰ ਸਹੂਲਤਾਂ ਆ। ਸਪੋਰਟਸ ਦੇ ਵਿੱਚ ਵੀ ਇਹ ਪਹਿਲੇ ਸਥਾਨ ਤੇ ਆਉਂਦਾ ਆ ਔਰ ਪੜ੍ਹਾਈ ਦੇ ਵਿੱਚ ਵੀ ਪਹਿਲੇ ਸਥਾਨ ਤੇ ਆਉਂਦਾ ਆ। ਮੈਂ ਮੁਬਾਰਕਬਾਦ ਦਿੰਦਾ ਆ ਜਿਨ੍ਹਾਂ ਨੇ ਪ੍ਰਿੰਸੀਪਲ ਜੀ ਨੂੰ, ਜਿਨ੍ਹਾਂ ਦੀ ਟੀਮ ਬਹੁਤ ਅਣਥੱਕ ਮਿਹਨਤ ਦੇ ਨਾਲ ਬੱਚਿਆਂ ਨੂੰ ਜਿਹੜੀ ਆ ਇੱਥੋਂ ਇਸ ਮੁਕਾਮ ਤੱਕ ਲੈ ਕੇ ਗਈ ਆ। ਇਹਦੇ ਲਈ ਮੈਂ ਆਸ ਕਰਦਾ ਆ ਔਰ ਪ੍ਰਿੰਸੀਪਲ ਜੀ ਦੀ ਟੀਮ ਉਹਦੇ ਔਰ ਬੱਚੇ ਔਰ ਪੇਰੈਂਟਸ, ਜਿਨ੍ਹਾਂ ਨੇ ਲਗਨ ਦੇ ਨਾਲ ਜਿਹੜਾ ਆ ਇਸ ਜਿਹੜਾ ਮੁਕਾਮ ਨੂੰ ਹਾਸਲ ਕੀਤਾ ਆ। ਔਰ ਅਸੀਂ ਆਸ ਕਰਦੇ ਆ ਕਿ ਮੰਜਕੀ ਦਾ, ਦੁਆਬੇ ਦਾ ਜਿਹੜਾ ਇਹ ਸਕੂਲ ਆ, ਜਿਨ੍ਹਾਂ ਦਾ ਬਹੁਤ ਵੱਡਾ ਨਾਂ ਆ, ਇਹਦੇ ਲਈ ਮੈਂ ਫਿਰ ਦੁਬਾਰਾ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਕੂਲ ਦੇ ਰਿਜ਼ਲਟ ਅੱਗੇ ਨਾਲੋਂ ਵੀ ਵਧੀਆ ਆਉਣਗੇ ਔਰ ਸਾਡਾ ਦੁਆਬੇ ਦਾ ਨਾਂ ਔਰ ਮੰਜਕੀ ਦਾ ਨਾਂ ਇਸੇ ਤਰ੍ਹਾਂ ਹੀ ਰੋਸ਼ਨ ਕਰਦੇ ਰਹਿਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਅਮਨਪ੍ਰੀਤ ਕੌਰ ਆ। ਮੈਂ ਪੀ.ਐਮ ਸ਼੍ਰੀ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਤੋਂ ਪੜ੍ਹਦੀ ਪਈ ਹਾਂ ਅਤੇ ਮੈਂ ਆਪਣੇ ਟੀਚਰਸ ਦਾ ਅਤੇ ਆਪਣੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੀ ਮਿਹਨਤ, ਉਹਨਾਂ ਜਿਹੜੇ ਟੀਚਰਸ ਆ, ਉਹਨਾਂ ਨੇ ਮੈਨੂੰ ਬਹੁਤ ਵਧੀਆ ਪੜ੍ਹਾਇਆ ਆ ਅਤੇ ਮੇਰੇ ਪੇਰੈਂਟਸ ਜਿਹੜੇ ਸੀਗੇ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਤਾਂ ਜੋ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ। ਅਤੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਆਪਣੀ ਜਿਹੜੀ ਰਿਵੀਜ਼ਨ ਆ ਹਰੇਕ ਸਬਜੈਕਟਸ ਦੀ, ਟਾਈਮ ਟੇਬਲ ਬਣਾ ਕੇ ਆਪਾਂ ਨੂੰ ਕਰਨੀ ਚਾਹੀਦੀ। ਜਿਹੜੇ ਆਪਣੇ ਵੀਕ ਸਬਜੈਕਟਸ ਆ, ਉਹਨਾਂ ਨੂੰ ਐਕਸਟਰਾ ਟਾਈਮ ਦਿਓ। ਜਿਹੜੀ ਰਿਵੀਜ਼ਨ ਆ, ਉਹ ਕੱਲ੍ਹ 'ਤੇ ਕਦੀ ਨਹੀਂ ਛੱਡਣੀ। ਮਤਲਬ ਕਿ ਟਾਈਮ ਟੂ ਟਾਈਮ ਜਿੱਦਾਂ ਟੀਚਰਸ ਪੜ੍ਹਾਉਂਦੇ ਆ, ਸਿਰਫ ਉੱਦਾਂ ਮਤਲਬ ਕਿ ਰੂਟੀਨ ਰੱਖੋ ਕਿ ਉਹ ਪੜ੍ਹਨਾ ਹੀ ਆਪਾਂ, ਕਦੇ ਵੀ ਕੱਲ੍ਹ 'ਤੇ ਨਹੀਂ ਛੱਡਣਾ ਹੈਗਾ। ਅਤੇ ਜਿਹੜੇ ਟੀਚਰਸ ਆ ਸਾਡੇ, ਮਤਲਬ ਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਸਾਡੇ ਜ਼ੂਮ ਕਲਾਸਿਸ ਵੀ ਲਗਾਉਂਦੇ ਹੁੰਦੇ ਸੀਗੇ ਅਤੇ ਉਹਨਾਂ ਨੇ ਐਕਸਟਰਾ ਟਾਈਮ ਵੀ ਸਾਨੂੰ ਦਿੱਤਾ ਕਾਫੀ ਅਤੇ ਉਹਨਾਂ ਨੇ ਸਾਨੂੰ ਸਟੱਡੀ ਮਟੀਰੀਅਲ ਵੀ ਕਾਫੀ ਪ੍ਰੋਵਾਈਡ ਕੀਤਾ ਆ, ਤਾਂ ਜੋ ਅਸੀਂ ਜਿਹੜੇ ਆ ਹੁਣ ਇਸ ਮੁਕਾਮ 'ਤੇ ਪਹੁੰਚੇ ਹਾਂ। ਅਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਆਪਣਾ ਜਿਹੜਾ ਫਰੈਂਡ ਸਰਕਲ ਆ, ਉਹ ਬਹੁਤ ਵਧੀਆ ਹੋਣਾ ਚਾਹੀਦਾ ਆ। ਇਹ ਅਸੀਂ ਜਿਹੜੇ ਚਾਰੇ ਆ, ਅਸੀਂ ਫਰੈਂਡਸ ਸੀਗੇ, ਮਤਲਬ ਕਿ ਹੁਣ ਤੁਸੀਂ ਦੇਖ ਸਕਦੇ ਆ ਕਿ ਅਸੀਂ ਚਾਰੇ ਹੁਣ ਮੈਰਿਟ 'ਤੇ ਆਏ ਹੋਏ ਹਾਂ। ਅਤੇ ਇਸੇ ਤਰੀਕੇ ਨਾਲ ਤੁਸੀਂ ਵੀ ਮਤਲਬ ਕਿ ਆਪਣੀ ਜਿਹੜੀ ਮਿਹਨਤ ਆ, ਉਹ ਕਰਨੀ ਆ ਅਤੇ ਇੱਕ ਗੱਲ ਹਮੇਸ਼ਾ ਯਾਦ ਰੱਖਣੀ, ਕਦੀ ਵੀ ਆਪਣੀ ਜਿਹੜੀ ਹੋਪ ਆ, ਉਹ ਨਹੀਂ ਛੱਡਣੀ ਹੈਗੀ। ਸੋ ਮਤਲਬ ਕਿ ਇਸ ਤਰੀਕੇ ਨਾਲ ਤੁਸੀਂ ਮਿਹਨਤ ਕਰੋ ਅਤੇ ਤਾਂ ਜੋ ਤੁਸੀਂ ਵੀ ਮਤਲਬ ਕਿ ਇਸ ਮੁਕਾਮ 'ਤੇ ਪਹੁੰਚ ਸਕਦੇ ਆ। ਮੇਰੇ ਪੰਜਾਬ ਵਿੱਚੋਂ ਅੱਠਵਾਂ ਰੈਂਕ ਆਇਆ ਆ ਅਤੇ ਜ਼ਿਲ੍ਹੇ 'ਚੋਂ ਮੇਰਾ ਤੀਸਰਾ ਰੈਂਕ ਆਇਆ ਅਤੇ ਮੇਰੀ 98.4 ਪਰਸੈਂਟੇਜ ਆਈ ਹੋਈ ਆ।
ਮੈਂ ਸਤਪਾਲ ਸੋਢੀ, ਪ੍ਰਿੰਸੀਪਲ, ਪੀ.ਐਮ ਸ਼੍ਰੀ ਗੌਰਮੈਂਟ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਜੰਡਿਆਲਾ ਦੇ ਸਕੂਲ ਤੋਂ ਅੱਜ ਬੜੀ ਖੁਸ਼ੀ ਨਾਲ, ਮਾਣ ਨਾਲ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।